ਦਿੜ੍ਹਬਾ ਹਲਕੇ ਦੇ ਪਿੰਡ ਸਫੀਪੁਰ ਕਲਾਂ ਤੇ ਖੇਤਲਾ ਵਿੱਚ ਨਵੀਂ ਸੜਕਾਂ ਦੇ ਉਦਘਾਟਨ ਤੇ ਪਹੁੰਚੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਯਾਦ ਕੀਤਾ ਰਾਜਵੀਰ ਜਵੰਦਾ ਨੂੰ।
ਰਾਜਵੀਰ ਜਵੰਦਾ ਜੀ ਦਾ ਪਿਛਲੇ ਦਿਨੀ ਐਕਸੀਡੈਂਟ ਹੋ ਗਿਆ ਸੀਗਾ। ਕੱਲ ਉਹਨਾਂ ਦੀ ਜਿਹੜੀ ਬੇਵਕਤੀ ਮੌਤ ਹੋਈ ਆ, ਸਭ ਤੋਂ ਪਹਿਲਾਂ ਮੈਂ ਉਹਨਾਂ ਦੇ ਪਰਿਵਾਰ ਦੇ ਨਾਲ ਸੰਵੇਦਨਾ ਵਿਅਕਤ ਕਰਦਾਂਗਾ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ। ਸਾਡੇ ਵੱਲੋਂ, Punjab ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਖੁਦ ਪਹੁੰਚੇ ਸੀਗੇ। ਸੋ ਅੱਜ ਹਰ ਇੱਕ ਪੰਜਾਬੀ ਦੀ ਅੱਖ ਜਿਹੜੀ ਆ ਉਹ ਨਮ ਆ ਗਈ। ਪੰਜਾਬੀਆਂ ਦੀ ਅੱਖਾਂ 'ਚ ਮੈਂ ਸਮਝਦਾ ਅੱਜ ਅਥਰੂ ਆ ਰਹੇ ਨੇ, ਕਿਉਂਕਿ ਇੱਕ ਬਹੁਤ ਹੀ ਅੱਛਾ ਗਾਇਕ ਭਰ ਜਵਾਨੀ 'ਚ ਸਾਡੇ ਕੋਲੋਂ ਚਲਿਆ ਗਿਆ, ਜਿਹੜਾ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਿਹਾ ਸੀਗਾ ਔਰ ਬਿਲਕੁਲ ਸਾਨੂੰ ਸਾਡੇ ਸੱਭਿਆਚਾਰ ਨਾਲ, ਸਾਡੇ ਵਿਰਸੇ ਨਾਲ ਜਿਹੜਾ ਜੋੜ ਕੇ ਜਿਹਨੇ ਰੱਖਿਆ ਹੋਇਆ ਸੀਗਾ।
ਹਰਪਾਲ ਸਿੰਘ ਚੀਮਾ ਨਵੀਂ ਸੜਕਾਂ ਦੇ ਉਦਘਾਟਨ ਲਈ ਪਹੁੰਚੇ ਹੋਏ ਸੀ। ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਦਿੜ੍ਹਬਾ ਹਲਕੇ ਵਿੱਚ ਲਗਭਗ 60 ਕਿਲੋਮੀਟਰ ਨਵੀਆਂ ਸੜਕਾਂ ਬਣ ਰਹੀਆਂ ਨੇ ਤੇ ਉਹਨਾਂ ਨੇ ਕਿਹਾ ਕਿ ਇਹ ਸੜਕਾਂ ਪਿਛਲੇ 20 ਤੋਂ 30 ਸਾਲ ਤੱਕ ਕੱਚੇ ਰੂਪ ਦੇ ਵਿੱਚ ਸਨ, ਜਿਸ ਕਰਕੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸੀ।
ਸਭ ਤੋਂ ਪਹਿਲਾਂ ਮੈਂ ਪਿੰਡ ਸਫੀਪੁਰ ਕਲਾਂ ਵਾਲੇ ਸਾਰੀ ਪੰਚਾਇਤ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਗਾ ਕਿ ਬਹੁਤ ਲੰਬੇ ਸਮੇਂ ਦੀ ਇਹਨਾਂ ਦੀ ਮੰਗ ਸੀ ਕਿ ਜਿਹੜੀ ਸੜਕ ਆ, ਲਿੰਕ ਸੜਕ ਆ ਸਫੀਪੁਰ ਕਲਾਂ ਤੋਂ ਖੇੜੀ ਨਾਗਿਆ ਟਿੱਲੇ ਤੱਕ, ਇਹ ਬਹੁਤ ਲੰਬੀ ਮੰਗ ਸੀਗੀ। ਅੱਜ ਇਹ ਮੰਗ ਪੂਰੀ ਹੋਈ ਆ, ਸੜਕ ਦਾ ਕੰਮ ਸ਼ੁਰੂ ਹੋਇਆਗਾ। ਇਹਦੇ ਉੱਤੇ ਲਗਭਗ 1.5 ਕਰੋੜ ਰੁਪਇਆ ਦਾ ਖਰਚਾ ਹੋਊਗਾ ਔਰ 2.5 ਕਿਲੋਮੀਟਰ ਇਹ ਲੰਬੀ ਸੜਕ ਆ, ਜਿਹਦੇ ਨਾਲ ਮੈਂ ਸਮਝਦਾ ਬਹੁਤ ਹੀ ਲੋਕਾਂ ਨੂੰ ਆਉਣਾ ਜਾਣਾ ਆਸਾਨ ਹੋ ਜਾਊਗਾ। ਸੋ ਇਹਨਾਂ ਦੀ ਮੰਗ ਪੂਰੀ ਹੋਈ ਹੈ, ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਅਗਲੇ ਲਗਭਗ 2 ਮਹੀਨਿਆਂ 'ਚ ਇਹ ਸੜਕ ਦਾ ਕੰਮ ਜਿਹੜਾ ਮੁਕੰਮਲ ਹੋ ਜਾਊਗਾ, ਸੜਕ ਜਿਹੜੀ ਹੈ ਲੋਕਾਂ ਨੂੰ ਸਪੁਰਦ ਕਰ ਦਿੱਤੀ ਜਾਊਗੀ।
ਅੱਜ ਖੇਤਲਾ ਤੇ ਕੈਂਪਰ ਵੀ।
ਇਸ ਤੋਂ ਬਿਨਾਂ ਖੇਤਲਾ ਤੇ ਕੈਂਪਰ, ਉਹਨਾਂ ਪਿੰਡਾਂ 'ਚ ਵੀ ਅੱਜ ਸੜਕਾਂ ਦਾ ਉਦਘਾਟਨ ਕਰਨਾਗਾ, ਕਿਉਂਕਿ ਉਹ ਸੜਕਾਂ ਬਣ ਚੁੱਕੀਆਂ ਨੇ। ਇਹ ਸੜਕ ਜਿਹੜੀ ਆ ਇਹਦਾ ਅੱਜ ਸਟਾਰਟਿੰਗ ਹੋਈ ਹੈਗੀ। ਸੋ ਲਗਾਤਾਰ ਵਿਕਾਸ ਦੇ ਕਾਰਜ ਨੇਗੇ ਪੂਰੇ Punjab 'ਚ ਜਾਰੀ ਨੇਗੇ, ਹਲਕਾ ਦਿੜ੍ਹਬਾ ਜਾਰੀ ਨੇਗੇ, ਵਿਕਾਸ ਕਾਰਜਾਂ ਦੀ ਕਿਤੇ ਵੀ ਖੜੋਤ ਨਹੀਂ। ਕੱਲ ਬਹੁਤ ਸਾਰੇ ਜਿਹੜੇ ਗ੍ਰਿਡ ਸੀਗੇ, ਕਈ ਗ੍ਰਿਡ ਦਿੜ੍ਹਬਾ ਹਲਕੇ ਦੇ ਅਪਗ੍ਰੇਡ ਕੀਤੇ ਗਏ, ਕਈ ਨਵੇਂ ਗ੍ਰਿਡ ਬਣ ਰਹੇ ਨੇਗੇ। ਸੋ ਅੱਜ ਸੜਕਾਂ ਦਾ ਉਦਘਾਟਨ ਦਾ, ਲਗਾਤਾਰ ਵਿਕਾਸ ਕਾਰਜਾਂ ਦਾ ਉਦਘਾਟਨ ਜਿਹੜਾ ਉਹ ਜਾਰੀ ਆ, ਡਿਵੈਲਪਮੈਂਟ ਜਾਰੀ ਆ। ਸਾਡੇ ਨਵੇਂ ਸਰਪੰਚ ਜਿਹੜੇ ਬਣੇ ਨੇਗੇ, ਬੜੇ ਸ਼ਿੱਦਤ ਦੇ ਨਾਲ, ਬੜੀ ਚੰਗੀ ਭਾਵਨਾ ਦੇ ਨਾਲ, ਬੜੀ ਇਮਾਨਦਾਰੀ ਦੇ ਨਾਲ ਇਹ ਕੰਮ ਕਰ ਰਹੇ ਨੇਗੇ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਦੇਖੋ, ਜੇ ਮੈਂ ਦਿੜ੍ਹਬੇ ਹਲਕੇ ਦੀ ਗੱਲ ਕਰਾਂ, ਘੱਟੋ ਘੱਟ 60 ਕਿਲੋਮੀਟਰ ਦੇ ਕਰੀਬ ਨਵੀਆਂ ਸੜਕਾਂ ਜਿਹੜੀਆਂ ਉਹ ਹੋਂਦ ਵਿੱਚ ਆ ਰਹੀਆਂ ਨੇ, ਜਿਹੜੀਆਂ ਕਦੇ ਬਣੀਆਂ ਹੀ ਨਹੀਂ। ਕੋਈ 50 ਸਾਲ ਪੁਰਾਣਾ ਰਸਤਾ, ਕੋਈ 100 ਸਾਲ ਪੁਰਾਣਾ ਰਸਤਾ, 50 ਕਿਲੋਮੀਟਰ ਤੋਂ ਉੱਪਰ ਦੀਆਂ ਉਹ ਸੜਕਾਂ ਨੇ ਨਵੀਆਂ ਬਣ ਰਹੀਆਂ ਨੇਗੀਆਂ। ਔਰ ਅਪਗ੍ਰੇਡੇਸ਼ਨ ਜਿਹੜੀ ਆ ਔਰ ਲਗਭਗ 85 ਕਿਲੋਮੀਟਰ ਤੋਂ ਉੱਪਰ ਜਿਹੜੀਆਂ ਸੜਕਾਂ ਦੀ ਅਪਗ੍ਰੇਡੇਸ਼ਨ ਹੋ ਰਹੀ ਹੈ, ਯਾਨੀ 10 ਫੁੱਟ ਤੋਂ ਲੈ ਕੇ 18 ਫੁੱਟ ਬਣ ਰਹੀਆਂ ਨੇਗੀਆਂ। ਸੋ ਕਿਤੇ ਮੁਰੰਮਤ ਦਾ ਵੀ ਕੰਮ ਚੱਲ ਰਿਹਾ ਹੈਗਾ। ਸੋ ਲਗਾਤਾਰ ਹਲਕਾ ਦਿੜ੍ਹਬੇ ਦੇ ਵਿਕਾਸ ਕਾਰਜ ਜਾਰੀ ਨੇਗੇ। ਹੁਣ ਜਿਹੜਾ ਕੌਰੀਆਂ ਦਾ ਹਸਪੀਟਲ ਆ, ਉਹ ਵੀ ਬੜਾ ਜਲਦੀ ਲੋਕਾਂ ਨੂੰ ਸਪੁਰਦ ਕੀਤਾ ਜਾਊਗਾ, ਉਹਦਾ ਵੀ ਕੰਮ ਲਗਭਗ ਉਹ ਹਸਪੀਟਲ ਤਿਆਰ ਹੈਗਾ। ਇਸ ਤੋਂ ਬਿਨਾਂ ਇਸ ਤੋਂ ਪਹਿਲਾਂ ਆਪਾਂ ਨੇ ਸਾਡਾ ਸਬ ਡਿਵੀਜ਼ਨ ਕੰਪਲੈਕਸ ਦਾ ਹਸਪੀਟਲ ਦਿੜ੍ਹਬੇ, ਸੌਰੀ ਕੰਪਲੈਕਸ ਜਿਹੜਾ, ਉਹਦਾ ਵੀ ਉਦਘਾਟਨ ਕੀਤਾ ਗਿਆ। ਰਾਜਵੀਰ ਜਵੰਦਾ ਜੀ ਦਾ ਪਿਛਲੇ ਦਿਨੀ ਐਕਸੀਡੈਂਟ ਹੋ ਗਿਆ ਸੀਗਾ। ਕੱਲ ਉਹਨਾਂ ਦੀ ਜਿਹੜੀ ਬੇਵਕਤੀ ਮੌਤ ਹੋਈ ਆ, ਸਭ ਤੋਂ ਪਹਿਲਾਂ ਮੈਂ ਉਹਨਾਂ ਦੇ ਪਰਿਵਾਰ ਦੇ ਨਾਲ ਸੰਵੇਦਨਾ ਵਿਅਕਤ ਕਰਦਾਂਗਾ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ। ਸਾਡੇ ਵੱਲੋਂ, Punjab ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਖੁਦ ਪਹੁੰਚੇ ਸੀਗੇ। ਸੋ ਅੱਜ ਹਰ ਇੱਕ ਪੰਜਾਬੀ ਦੀ ਅੱਖ ਜਿਹੜੀ ਆ ਉਹ ਨਮ ਆ ਗਈ। ਪੰਜਾਬੀਆਂ ਦੀ ਅੱਖਾਂ 'ਚ ਮੈਂ ਸਮਝਦਾ ਅੱਜ ਅਥਰੂ ਆ ਰਹੇ ਨੇ, ਕਿਉਂਕਿ ਇੱਕ ਬਹੁਤ ਹੀ ਅੱਛਾ ਗਾਇਕ ਭਰ ਜਵਾਨੀ 'ਚ ਸਾਡੇ ਕੋਲੋਂ ਚਲਿਆ ਗਿਆ, ਜਿਹੜਾ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਿਹਾ ਸੀਗਾ ਔਰ ਬਿਲਕੁਲ ਸਾਨੂੰ ਸਾਡੇ ਸੱਭਿਆਚਾਰ ਨਾਲ, ਸਾਡੇ ਵਿਰਸੇ ਨਾਲ ਜਿਹੜਾ ਜੋੜ ਕੇ ਜਿਹਨੇ ਰੱਖਿਆ ਹੋਇਆ ਸੀਗਾ।